ਇਹ ਕਹਾਣੀ ਸ਼ੁਰੂ ਹੁੰਦੀ ਆ ਸਾਲ ਉੱਨੀ ਸੌ ਅੱਸੀ ਤੋਂ, ਅੱਜ ਦਾ ਮੁੰਬਈ ਤੇ ਉਸ ਟਾਈਮ ਦਾ ਬੰਬੇ। ਤੇ ਉਹ ਉਹ ਟਾਈਮ ਸੀਗਾ ਜਦੋਂ ਬੰਬੇ ਦੇ ਉੱਪਰ ਅੰਡਰਵਰਲਡ ਦਾ ਤੇ ਦਾਊਦ ਇਬਰਾਹੀਮ ਦਾ ਓਪਨਲੀ ਕੰਟਰੋਲ ਹੁੰਦਾ ਹਰੇਕ ਬਿਜ਼ਨਸ ਦੇ ਉੱਪਰ। ਤੇ ਦਾਊਦ ਇਬਰਾਹੀਮ ਦੇ ਆਪਣੇ ਕੁਝ ਬਹੁਤ ਹੀ ਜ਼ਿਆਦਾ ਕਲੋਜ਼ ਲੋਕ ਹੁੰਦੇ ਆ, ਉਹਨਾਂ ਦੇ ਵਿੱਚੋਂ ਇੱਕ ਨਾਮ ਹੁੰਦਾ ਮਹਿਮੂਦ ਪਠਾਨ ਦਾ, ਕਿਉਂਕਿ ਉਹਦੀ ਚਮੜੀ ਦਾ ਰੰਗ ਬੇਹੱਦ ਕਾਲਾ ਹੁੰਦਾ, ਤਾਂ ਇਸੇ ਕਰਕੇ ਉਹਦੇ ਨੇੜੇ ਦੇ ਲੋਕ ਉਹਨੂੰ ਜਾਣਦੇ ਆ ਮਹਿਮੂਦ ਕਾਲੀਆ ਦੇ ਨਾਮ ਤੋਂ। ਮਹਿਮੂਦ ਕਾਲੀਆ ਦਾਊਦ ਦੇ ਕਹਿਣ ਦੇ ਉੱਪਰ ਬਹੁਤ ਵੱਡੇ ਵੱਡੇ ਕ੍ਰਾਈਮ ਕਰਦਾ ਤੇ ਛੋਟਾ ਸ਼ਕੀਲ, ਜਿਹੜਾ ਕਿ ਖੁਦ ਬਾਅਦ ਦੇ ਵਿੱਚ ਜਾ ਕੇ ਇੱਕ ਬਹੁਤ ਹੀ ਵੱਡਾ ਨਾਮ ਬਣਦਾ ਵਾ ਅੰਡਰਵਰਲਡ ਦਾ, ਉਸ ਟਾਈਮ ਤੱਕ ਛੋਟਾ ਸ਼ਕੀਲ ਤੇ ਮਹਿਮੂਦ ਕਾਲੀਆ ਇਹ ਦੋਨੇ ਹੀ ਦਾਊਦ ਲਈ ਕੰਮ ਕਰ ਰਹੇ ਹੁੰਦੇ ਆ। ਪਰ ਕਿਉਂਕਿ ਮਹਿਮੂਦ ਕਾਲੀਆ ਦਾਊਦ ਦੇ ਜ਼ਿਆਦਾ ਕਲੋਜ਼ ਹੁੰਦਾ, ਤਾਂ ਇਸੇ ਕਰਕੇ ਛੋਟਾ ਸ਼ਕੀਲ ਤੇ ਮਹਿਮੂਦ ਕਾਲੀਆ ਦੀ ਆਪਸ ਦੇ ਵਿੱਚ ਕਾਫੀ ਤਕੜੀ ਰੰਜਿਸ਼ ਚੱਲ ਰਹੀ ਸੀ। ਪਰ ਅੰਡਰਵਰਲਡ ਦੇ ਲੋਕਾਂ ਨੂੰ ਕਲੀਅਰਲੀ ਪਤਾ ਸੀਗਾ ਕਿ ਇਹਨਾਂ ਦੋਨਾਂ ਦੇ ਵਿੱਚੋਂ ਉੱਪਰ ਕੌਣ ਆ। ਇਹਨਾਂ ਦੋਨਾਂ ਦੇ ਵਿੱਚੋਂ ਜ਼ਿਆਦਾ ਨੇੜੇ ਦਾਊਦ ਦੇ ਸੀਗਾ ਮਹਿਮੂਦ ਕਾਲੀਆ, ਤੇ ਮਹਿਮੂਦ ਕਾਲੀਆ ਵੀ ਗਾਹੇ ਬਗਾਹੇ ਛੋਟਾ ਸ਼ਕੀਲ ਨੂੰ ਲੋਕਾਂ ਦੇ ਸਾਹਮਣੇ ਨੀਵਾਂ ਦਿਖਾਉਣ ਦੇ ਵਿੱਚ ਕੋਈ ਵੀ ਕਸਰ ਨਹੀਂ ਛੱਡਦਾ ਸੀ। ਉਸ ਟਾਈਮ ਦੇ ਉੱਪਰ ਛੋਟਾ ਸ਼ਕੀਲ, ਛੋਟਾ ਰਾਜਨ ਤੇ ਦਾਊਦ ਇਬਰਾਹੀਮ ਮੁਹੰਮਦ ਅਲੀ ਰੋਡ ਦੇ ਉੱਪਰ ਇੱਕ ਏਰੀਆ ਵਾ ਨਾਗਾਪਾੜਾ, ਇਹ ਸਾਰੇ ਦੇ ਸਾਰੇ ਉੱਥੇ ਰਹਿ ਰਹੇ ਹੁੰਦੇ ਆ। ਟਾਈਮ ਲੰਘਦਾ ਵਾ ਤੇ ਉਸ ਤੋਂ ਬਾਅਦ ਦਾਊਦ ਇਬਰਾਹੀਮ ਬੰਬੇ ਨੂੰ ਛੱਡ ਕੇ ਦੁਬਈ ਚਲੇ ਜਾਂਦਾ ਤੇ ਨਾਲ ਹੀ ਉਹਦੇ ਚਲੇ ਜਾਂਦੇ ਆ ਛੋਟਾ ਸ਼ਕੀਲ ਤੇ ਛੋਟਾ ਰਾਜਨ। ਤੇ ਦਾਊਦ ਇਬਰਾਹੀਮ ਬੰਬੇ ਦਾ ਆਪਣਾ ਸਾਰਾ ਦਾ ਸਾਰਾ ਕੰਮਕਾਰ ਕਿਹਨੂੰ ਸੰਭਾਲ ਜਾਂਦਾ ਵਾ? ਮਹਿਮੂਦ ਕਾਲੀਆ ਨੂੰ। ਕਿਸੇ ਇੱਕ ਵਿਆਹ ਦੇ ਉੱਪਰ ਮਹਿਮੂਦ ਕਾਲੀਆ ਅਸ਼ਰਫ ਨਾਮ ਦੀ ਇੱਕ ਲੜਕੀ ਨੂੰ ਦੇਖਦਾ। ਅਸ਼ਰਫ ਨੂੰ ਦੇਖਣ ਸਾਰ ਹੀ ਮਹਿਮੂਦ ਕਾਲੀਆ ਉਹਨੂੰ ਪਸੰਦ ਕਰਨਾ ਸ਼ੁਰੂ ਕਰ ਦਿੰਦਾ ਤੇ ਇਸ ਤੋਂ ਬਾਅਦ ਉਹ ਉਹਨੂੰ ਮਿਲਦਾ ਵਾ। ਹੁਣ ਕਿਉਂਕਿ ਮਹਿਮੂਦ ਕਾਲੀਆ ਦਾਊਦ ਇਬਰਾਹੀਮ ਨੂੰ ਮਿਲਣ ਦੇ ਲਈ ਬਹੁਤ ਵਾਰ ਬੰਬੇ ਤੋਂ ਦੁਬਈ ਜਾਂਦਾ, ਤਾਂ ਜਦੋਂ ਅਸ਼ਰਫ ਉਹਨੂੰ ਉਹਦੇ ਕੰਮਕਾਰ ਦੇ ਬਾਰੇ ਚ ਪੁੱਛਦੀ ਆ, ਤਾਂ ਮਹਿਮੂਦ ਕਾਲੀਆ ਉਹਨੂੰ ਕਹਿੰਦਾ ਕਿ ਮੈਂ ਇੱਕ ਬਹੁਤ ਵੱਡਾ ਬਿਜ਼ਨਸਮੈਨ ਆ ਤੇ ਮੇਰਾ ਸਾਰਾ ਦਾ ਸਾਰਾ ਕਾਰੋਬਾਰ ਚੱਲਦਾ ਵਾ ਦੁਬਈ ਦੇ ਵਿੱਚ। ਅਸ਼ਰਫ ਇਸ ਗੱਲ ਨੂੰ ਮੰਨ ਲੈਂਦੀ ਆ। ਉਹਨੇ ਸੁਪਨੇ 'ਚ ਵੀ ਨਹੀਂ ਸੋਚਿਆ ਹੋਣਾ ਕਿ ਅਸਲ ਦੇ ਵਿੱਚ ਇਹ ਬੰਦਾ ਅੰਡਰਵਰਲਡ ਦਾ ਇੱਕ ਬਹੁਤ ਹੀ ਜ਼ਿਆਦਾ ਵੱਡਾ ਡੌਨ ਆ। ਥੋੜੀ ਦੇਰ ਤੋਂ ਬਾਅਦ ਦੋਨਾਂ ਦਾ ਵਿਆਹ ਹੋ ਜਾਂਦਾ ਤੇ ਦੋਨੇ ਇਕੱਠੇ ਰਹਿਣਾ ਸ਼ੁਰੂ ਕਰ ਦਿੰਦੇ ਆ। ਸਮਾਂ ਲੰਘਦਾ, ਬੰਬੇ ਦੀਆਂ ਸੜਕਾਂ ਦੇ ਉੱਪਰ ਓਪਨਲੀ ਗੈਂਗਵਾਰ ਹੋਣੀ ਸ਼ੁਰੂ ਹੁੰਦੀ ਆ। ਹਰ ਰੋਜ਼ ਪਤਾ ਨਹੀਂ ਕਿੰਨੇ ਗੈਂਗਸਟਰ ਇੱਕ ਦੂਸਰੇ ਦੀਆਂ ਗੋਲੀਆਂ ਦਾ ਸ਼ਿਕਾਰ ਹੁੰਦੇ ਆ, ਉੱਪਰੋਂ ਪੁਲਿਸ ਦਾ ਪ੍ਰੈਸ਼ਰ ਅੱਡ ਬਣਦਾ ਵਾ। ਤਾਂ ਇਹੀ ਉਹ ਟਾਈਮ ਹੁੰਦਾ ਸਾਲ ਉੱਨੀ ਸੌ ਸਤਾਸੀ ਦਾ, ਜਦੋਂ ਮਹਿਮੂਦ ਕਾਲੀਆ ਫਾਈਨਲੀ ਅੰਡਰਵਰਲਡ ਨੂੰ ਹਮੇਸ਼ਾ ਦੇ ਲਈ ਛੱਡਣਾ ਚਾਹੁੰਦਾ ਵਾ ਤੇ ਅਸ਼ਰਫ ਦੇ ਨਾਲ ਆਪਣੀ ਸ਼ਾਂਤੀ ਦੀ ਜ਼ਿੰਦਗੀ ਜਿਉਣੀ ਚਾਹੁੰਦਾ। ਤੇ ਇਸੇ ਆਪਣੇ ਲਏ ਹੋਏ ਡਿਸੀਜਨ ਦੇ ਸਿਲਸਿਲੇ ਦੇ ਵਿੱਚ ਤੇ ਇਸੇ ਬਾਰੇ ਦੇ ਵਿੱਚ ਗੱਲਬਾਤ ਕਰਨ ਦੇ ਲਈ ਉਹ ਦਾਊਦ ਇਬਰਾਹੀਮ ਨੂੰ ਮਿਲਣ ਦੇ ਲਈ ਦੁਬਈ ਜਾਂਦਾ। ਇਹੀ ਉਹਦੀ ਸਭ ਤੋਂ ਵੱਡੀ ਗਲਤੀ ਹੁੰਦੀ ਆ। ਸਭ ਤੋਂ ਪਹਿਲੀ ਚੀਜ਼ ਤਾਂ ਇਹੀ ਆ, ਇਹ ਇੱਕ ਇਸ ਤਰ੍ਹਾਂ ਦਾ ਰਸਤਾ ਵਾ ਜਿਹਦੇ ਵਿੱਚ ਐਂਟਰੀ ਤਾਂ ਹੈਗੀ ਆ ਪਰ ਕੋਈ ਐਗਜ਼ਿਟ ਪੁਆਇੰਟ ਨਹੀਂ ਹੈਗਾ। ਤੁਸੀਂ ਅੰਦਰ ਤਾਂ ਜਾ ਸਕਦੇ ਹੋ ਪਰ ਉਹਦੇ ਵਿੱਚੋਂ ਬਾਹਰ ਨਹੀਂ ਆ ਸਕਦੇ। ਬਸ ਇਸੇ ਤਰ੍ਹਾਂ ਦਾ ਇਹ ਚੱਕਰਵਿਊ ਆ। ਦੂਸਰੀ ਗਲਤੀ, ਉਹ ਖੁਦ ਇਹਦੇ ਬਾਰੇ ਦੇ ਵਿੱਚ ਕਿਹਦੇ ਨਾਲ ਸਲਾਹ ਕਰਨੀ ਚਾਹ ਰਿਹਾ ਵਾ? ਖੁਦ ਦਾਊਦ ਇਬਰਾਹੀਮ ਦੇ ਨਾਲ।
ਪਤਾ ਹੀ ਨਹੀਂ ਕੀ ਸੋਚਿਆ ਹੋਣਾ ਮੁਹੰਮਦ ਕਾਲੀਆ ਨੇ ਕਿ ਉਹ ਜਾ ਕੇ ਦਾਊਦ ਇਬਰਾਹੀਮ ਨੂੰ ਬੋਲੂਗਾ ਤੇ ਦਾਊਦ ਇਬਰਾਹੀਮ ਉਹਨੂੰ ਅੰਡਰਵਰਲਡ ਹਮੇਸ਼ਾ ਦੇ ਲਈ ਛੱਡਣ ਦੇ ਲਈ ਮੰਨ ਜੂਗਾ। ਪਰ ਚਲੋ, ਜੋ ਵੀ ਮੁਹੰਮਦ ਕਾਲੀਆ ਦੇ ਦਿਮਾਗ ਵਿੱਚ ਚੱਲਦਾ ਹੋਵੇ, ਫਾਈਨਲੀ ਗੱਲ ਇਹ ਹੁੰਦੀ ਆ ਕਿ ਮੁਹੰਮਦ ਕਾਲੀਆ ਦੁਬਈ ਪਹੁੰਚਦਾ ਵਾ ਤੇ ਦਾਊਦ ਇਬਰਾਹੀਮ ਨੂੰ ਆਪਣਾ ਇਹ ਸਾਰਾ ਦਾ ਸਾਰਾ ਕੰਮਕਾਰ ਛੱਡ ਕੇ ਸ਼ਾਂਤੀ ਦੀ ਜ਼ਿੰਦਗੀ ਜਿਉਣ ਦੀ ਗੱਲ ਕਰਦਾ। ਦਾਊਦ ਉਹਨੂੰ ਉੱਪਰੋਂ ਉੱਪਰੋਂ ਹਾਂ ਕਰ ਦਿੰਦਾ, ਪਰ ਅੰਦਰੋਂ ਦਾਊਦ ਨੂੰ ਚੰਗੀ ਤਰ੍ਹਾਂ ਪਤਾ ਵਾ ਕਿ ਹੁਣ ਤੋਂ ਇਹ ਬੰਦਾ ਪੁਲਿਸ ਵਾਲਿਆਂ ਦੇ ਲਈ ਇੱਕ ਬਹੁਤ ਹੀ ਆਸਾਨ ਟਾਰਗੇਟ ਹੋ ਸਕਦਾ, ਕਿਉਂਕਿ ਜਦੋਂ ਇਹ ਆਪਣੀ ਨਾਰਮਲ ਜ਼ਿੰਦਗੀ ਜਿਊਗਾ ਤਾਂ ਨਾ ਇਹਦੇ ਕੋਲੇ ਕੋਈ ਹਥਿਆਰ ਹੋਣਗੇ, ਨਾ ਹੀ ਇਹਦੇ ਕੋਲੇ ਕੋਈ ਲੋਕ ਹੋਣਗੇ। ਪੁਲਿਸ ਵਾਲੇ ਬਹੁਤ ਸੌਖਾ ਤਰੀਕੇ ਦੇ ਨਾਲ ਇਹਨੂੰ ਚੱਕ ਸਕਦੇ ਆ, ਇਹਨੂੰ ਇੰਟਰੋਗੇਟ ਕਰਨਗੇ ਤੇ ਮੇਰੇ ਸਾਰੇ ਦੇ ਸਾਰੇ ਭੇਤ ਖੁੱਲ੍ਹ ਜਾਣਗੇ। ਤਾਂ ਹੁਣ ਦਾਊਦ ਇਬਰਾਹੀਮ ਕੀ ਕਰਦਾ? ਜਿਸ ਫਲਾਈਟ ਦੇ ਉੱਪਰ ਮਹਿਮੂਦ ਕਾਲੀਆ ਨੇ ਵਾਪਸ ਬੰਬੇ ਪਹੁੰਚਣਾ ਸੀ, ਉਸ ਫਲਾਈਟ ਦੀ ਪੂਰੀ ਦੀ ਪੂਰੀ ਜਾਣਕਾਰੀ ਦਾਊਦ ਇਬਰਾਹੀਮ ਪੁਲਿਸ ਵਾਲਿਆਂ ਨੂੰ ਦੇ ਦਿੰਦਾ। ਹੁਣ ਇਸ ਚੀਜ਼ ਤੋਂ ਪੂਰੀ ਤਰ੍ਹਾਂ ਦੇ ਨਾਲ ਅਣਜਾਣ ਮੁਹੰਮਦ ਕਾਲੀਆ ਕਿ ਜਦੋਂ ਉਹ ਬੰਬੇ ਪਹੁੰਚੂਗਾ ਤਾਂ ਸਾਹਮਣੇ ਉਹ ਕਿਹੜੀ ਚੀਜ਼ ਉਹਦਾ ਉਡੀਕ ਕਰ ਰਹੀ ਹੋਊਗੀ। ਉਹ ਅਸ਼ਰਫ ਨੂੰ ਫੋਨ ਕਰਦਾ ਤੇ ਅਸ਼ਰਫ ਨੂੰ ਫੋਨ ਕਰਕੇ ਕਹਿੰਦਾ ਕਿ ਫਲਾਣੀ ਤਰੀਕ ਨੂੰ ਸ਼ਾਮ ਨੂੰ ਚਾਰ ਵਜੇ ਮੇਰੀ ਫਲਾਈਟ ਬੰਬੇ ਪਹੁੰਚੂਗੀ, ਤਾਂ ਤੂੰ ਉੱਥੋਂ ਮੈਨੂੰ ਲੈਣ ਦੇ ਲਈ ਆ ਜਾਈਂ। ਅਸ਼ਰਫ ਖੁਸ਼ ਹੁੰਦੀ ਆ, ਸ਼ਾਮ ਦੇ ਤਕਰੀਬਨ ਤਿੰਨ ਵਜੇ ਆਪਣੇ ਘਰ ਤੋਂ ਚੱਲਦੀ ਆ ਇੱਕ ਆਟੋ ਫੜ ਕੇ ਤੇ ਏਅਰਪੋਰਟ ਦੇ ਉੱਪਰ ਪਹੁੰਚ ਜਾਂਦੀ ਆ। ਹੁਣ ਜਦੋਂ ਅਸ਼ਰਫ ਏਅਰਪੋਰਟ ਦੇ ਉੱਪਰ ਪਹੁੰਚਦੀ ਆ ਤਾਂ ਉਹ ਦੇਖਦੀ ਆ ਕਿ ਇਸ ਦਿਨ ਏਅਰਪੋਰਟ ਦੇ ਉੱਪਰ ਪੁਲਿਸ ਵਾਲਿਆਂ ਦੀ ਜਿਹੜੀ ਤੈਨਾਤੀ ਹੁੰਦੀ ਆ ਉਹ ਆਮ ਨਾਲੋਂ ਕਿਤੇ ਹੀ ਜ਼ਿਆਦਾ ਵਾ। ਉਹ ਕੋਈ ਬਹੁਤ ਜ਼ਿਆਦਾ ਧਿਆਨ ਨਹੀਂ ਦਿੰਦੀ, ਪਰ ਉਹਨੂੰ ਇਹ ਚਿੱਤ ਚੇਤੇ ਵੀ ਨਹੀਂ ਹੁੰਦਾ ਕਿ ਇਹ ਸਾਰੀ ਦੀ ਸਾਰੀ ਪੁਲਿਸ ਖੁਦ ਖੜੀ ਆ ਉਹਦੇ ਆਪਣੇ ਪਤੀ ਨੂੰ ਲੈਣ ਦੇ ਲਈ। ਮਹਿਮੂਦ ਕਾਲੀਆ ਦੀ ਫਲਾਈਟ ਦੁਬਈ ਤੋਂ ਚੱਲ ਕੇ ਬੰਬੇ ਲੈਂਡ ਕਰਦੀ ਆ। ਮਹਿਮੂਦ ਕਾਲੀਆ ਏਅਰਪੋਰਟ ਤੋਂ ਬਾਹਰ ਆਉਂਦਾ, ਪਰ ਇਸ ਤੋਂ ਪਹਿਲਾਂ ਕਿ ਉਹ ਆਪਣੀ ਪਤਨੀ ਨੂੰ ਮਿਲ ਸਕਦਾ, ਏਅਰਪੋਰਟ ਦੇ ਬਿਲਕੁਲ ਬਾਹਰ-ਬਾਹਰ ਚਾਰ ਗੋਲੀਆਂ ਦੀ ਆਵਾਜ਼ ਸੁਣਾਈ ਦਿੰਦੀ ਆ ਤੇ ਇਹਨਾਂ ਚਾਰ ਗੋਲੀਆਂ ਦੀ ਆਵਾਜ਼ ਤੋਂ ਦਹਿਲਿਆ ਹੋਇਆ ਪੂਰਾ ਦਾ ਪੂਰਾ ਐਨਵਾਇਰਮੈਂਟ ਜਦੋਂ ਸ਼ਾਂਤ ਹੁੰਦਾ ਵਾ ਤਾਂ ਉਦੋਂ ਤੱਕ ਮਹਿਮੂਦ ਕਾਲੀਆ ਇਸ ਦੁਨੀਆ ਤੋਂ ਜਾ ਚੁੱਕਿਆ ਸੀ। ਪੁਲਿਸ ਵਾਲੇ ਫੌਰਨ ਮਹਿਮੂਦ ਕਾਲੀਆ ਦੀ ਲਾਸ਼ ਨੂੰ ਚੱਕਦੇ ਆ, ਉਹਨੂੰ ਹਸਪੀਟਲ ਲੈ ਕੇ ਜਾਂਦੇ ਆ। ਅਸ਼ਰਫ ਨੂੰ ਇਹਨਾਂ ਸਾਰੀਆਂ ਚੀਜ਼ਾਂ ਦੀ ਕੋਈ ਵੀ ਸਮਝ ਨਹੀਂ ਆਉਂਦੀ ਕਿ ਇਹ ਸਭ ਕੁਝ ਚੱਲ ਕੀ ਰਿਹਾ ਵਾ। ਅਗਲੇ ਦਿਨ ਬੰਬੇ ਪੁਲਿਸ ਦੇ ਸਭ ਤੋਂ ਸੀਨੀਅਰ ਅਧਿਕਾਰੀ ਇੱਕ ਪ੍ਰੈਸ ਕਾਨਫਰੰਸ ਕਰਦੇ ਆ ਤੇ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਕਿਹਾ ਜਾਂਦਾ ਵਾ ਕਿ ਉਹਨਾਂ ਨੂੰ ਇੱਕ ਟਿਪ ਮਿਲੀ ਆ ਕਿ ਮਹਿਮੂਦ ਕਾਲੀਆ ਫਲਾਣੀ ਫਲਾਈਟ ਦੇ ਉੱਪਰ ਇੰਡੀਆ ਆ ਰਿਹਾ ਵਾ। ਅਸੀਂ ਉਹਨੂੰ ਗ੍ਰਿਫਤਾਰ ਕਰਨ ਦੇ ਲਈ ਗਏ, ਪਰ ਜਦੋਂ ਅਸੀਂ ਉਹਨੂੰ ਅਰੈਸਟ ਕਰਨ ਲੱਗੇ ਉਹਨੇ ਸਾਡੇ ਉੱਪਰ ਗੋਲੀਆਂ ਚਲਾਈਆਂ। ਤੇ ਉਸ ਟਾਈਮ ਦਾ ਬੰਬੇ ਪੁਲਿਸ ਦਾ ਇਨਕਾਊਂਟਰ ਸਪੈਸ਼ਲਿਸਟ ਇਮੈਨੂਅਲ ਮਹਿਮੂਦ ਕਾਲੀਆ ਨੂੰ ਪੁਲਿਸ ਵਾਲਿਆਂ ਤੇ ਗੋਲੀਆਂ ਚਲਾਉਂਦਾ ਦੇਖ ਕੇ ਉਹਦੇ ਉੱਪਰ ਚਾਰ ਗੋਲੀਆਂ ਚਲਾ ਦਿੰਦਾ ਤੇ ਜਿਸ ਤੋਂ ਬਾਅਦ ਕਾਲੀਆ ਦੀ ਮੌਤ ਹੋ ਜਾਂਦੀ ਆ। ਇਹ ਪਹਿਲੀ ਵਾਰ ਸੀ ਕਿ ਜਦੋਂ ਅਸ਼ਰਫ ਨੂੰ ਆਪਣੇ ਪਤੀ ਦੇ ਅਸਲੀ ਕੰਮਕਾਰ ਦਾ ਪਤਾ ਲੱਗਦਾ ਤੇ ਨਾਲ ਹੀ ਪਤਾ ਲੱਗਦਾ ਉਹਦੇ ਬਾਰ-ਬਾਰ ਦੁਬਈ ਜਾਣ ਦਾ। ਪਰ ਇੱਥੇ ਇੱਕ ਹੋਰ ਚੀਜ਼ ਹੁੰਦੀ ਆ, ਕਿਉਂਕਿ ਜਿਸ ਵੀ ਟਾਈਮ ਇਹ ਸਾਰਾ ਦਾ ਸਾਰਾ ਘਟਨਾਕ੍ਰਮ ਵਾਪਰਦਾ ਵਾ, ਅਸ਼ਰਫ ਖੁਦ ਉਸ ਥਾਂ ਤੇ ਮੌਜੂਦ ਹੁੰਦੀ ਆ।
ਅਗਲੇ ਸਿਰਫ ਕੁਝ ਹੀ ਦਿਨਾਂ ਦੇ ਵਿੱਚ ਮਹਿਮੂਦ ਕਾਲੀਆ ਦਾ ਜਿਹੜਾ ਐਨਕਾਊਂਟਰ ਪੁਲਿਸ ਵਾਲਿਆਂ ਨੇ ਦਿਖਾਇਆ ਕਿ ਪਹਿਲਾਂ ਉਹਨੇ ਉਹਨਾਂ ਦੇ ਉੱਪਰ ਗੋਲੀਆਂ ਚਲਾਈਆਂ, ਉਹਦੇ ਉੱਪਰ ਹੀ ਬਹੁਤ ਸਾਰੀਆਂ ਸ਼ੱਕ ਦੀਆਂ ਸੂਈਆਂ ਖੜੀਆਂ ਹੁੰਦੀਆਂ ਨੇ। ਇਹ ਥਿਉਰੀ ਜਿਹੜੀ ਪੁਲਿਸ ਵਾਲਿਆਂ ਨੇ ਬਣਾਈ, ਇਹ ਪੂਰੀ ਤਰ੍ਹਾਂ ਦੇ ਨਾਲ ਗਲਤ ਹੁੰਦੀ ਆ। ਇਹਦੇ ਵਿੱਚ ਕਾਫੀ ਸਾਰੇ ਲੂਪ ਹੋਲ ਨੇ, ਕਾਫੀ ਸਾਰੀਆਂ ਕਮਜ਼ੋਰੀਆਂ ਨੇ। ਸਭ ਤੋਂ ਵੱਡੀ ਕਮਜ਼ੋਰੀ ਤਾਂ ਇਹੀ ਆ ਕਿ ਮਹਿਮੂਦ ਕਾਲੀਆ ਦੁਬਈ ਤੋਂ ਫਲਾਈਟ ਲੈ ਕੇ ਇੰਡੀਆ ਪਹੁੰਚਦਾ ਵਾ ਤੇ ਪੁਲਿਸ ਵਾਲੇ ਕਹਿੰਦੇ ਆ ਕਿ ਉਹਨੇ ਆਪਣੇ ਨਿੱਜੀ ਰਿਵਾਲਵਰ ਦੇ ਨਾਲ ਪੁਲਿਸ ਵਾਲਿਆਂ ਤੇ ਗੋਲੀਆਂ ਚਲਾਈਆਂ। ਤਾਂ ਜਦੋਂ ਉਹ ਇੱਕ ਇੰਟਰਨੈਸ਼ਨਲ ਫਲਾਈਟ ਲੈ ਕੇ ਇੰਡੀਆ ਪਹੁੰਚਦਾ ਵਾ ਤਾਂ ਉਹਦੇ ਕੋਲੇ ਰਿਵਾਲਵਰ ਕਿਵੇਂ ਆ ਗਿਆ? ਇਹ ਚੀਜ਼ ਪੋਸੀਬਲ ਹੀ ਨਹੀਂ ਹੈਗੀ। ਦੂਸਰਾ ਸਭ ਤੋਂ ਵੱਡਾ ਮੌਕੇ ਦਾ ਗਵਾਹ ਹੁੰਦੀ ਆ ਖੁਦ ਅਸ਼ਰਫ। ਤਾਂ ਕੁਛ ਹੀ ਟਾਈਮ ਦੇ ਵਿੱਚ ਇਹ ਗੱਲ ਚਿੱਟੇ ਦਿਨ ਦੀ ਤਰ੍ਹਾਂ ਕਲੀਅਰ ਹੋ ਜਾਂਦੀ ਆ ਕਿ ਜਿਹੜਾ ਪੁਲਿਸ ਵਾਲਿਆਂ ਨੇ ਮਹਿਮੂਦ ਕਾਲੀਆ ਦਾ ਐਨਕਾਊਂਟਰ ਕੀਤਾ, ਉਹ ਇੱਕ ਫੇਕ ਐਨਕਾਊਂਟਰ ਸੀ, ਉਹ ਪਹਿਲਾਂ ਹੀ ਸਟੇਜਡ ਸੀਗਾ। ਪਰ ਇਸ ਪੂਰੇ ਦੇ ਪੂਰੇ ਘਟਨਾਕ੍ਰਮ ਤੋਂ ਅਸ਼ਰਫ ਨੂੰ ਦੋ ਚੀਜ਼ਾਂ ਪਤਾ ਲੱਗਦੀਆਂ ਨੇ। ਪਹਿਲੀ, ਉਹਦਾ ਪਤੀ ਦੁਬਈ ਦਾ ਕੋਈ ਬਹੁਤ ਵੱਡਾ ਬਿਜ਼ਨਸਮੈਨ ਨਹੀਂ ਸੀਗਾ, ਬਲਕਿ ਉਹ ਅੰਡਰਵਰਲਡ ਦਾ ਇੱਕ ਬਹੁਤ ਹੀ ਵੱਡਾ ਡੌਨ ਸੀ ਜਿਹੜਾ ਕਿ ਦਾਊਦ ਦੇ ਬਹੁਤ ਹੀ ਜ਼ਿਆਦਾ ਕਰੀਬੀ ਸੀ। ਦੂਸਰੀ, ਉਹਨੂੰ ਇਹ ਪਤਾ ਲੱਗਦੀ ਆ ਕਿ ਉਹਦੇ ਪਤੀ ਦੀ ਮੌਤ ਦਾ ਕਾਰਨ ਕੌਣ ਹੈਗਾ, ਖੁਦ ਦਾਊਦ ਇਬਰਾਹੀਮ। ਉਹ ਪਤੀ ਜਿਹੜਾ ਕਿ ਇਹ ਸਾਰਾ ਦਾ ਸਾਰਾ ਕੁਝ ਛੱਡਣਾ ਚਾਹੁੰਦਾ ਸੀ ਤੇ ਅਸ਼ਰਫ ਦੇ ਨਾਲ ਹੁਣ ਸ਼ਾਂਤੀ ਦੀ ਜ਼ਿੰਦਗੀ ਬਤੀਤ ਕਰਨਾ ਚਾਹੁੰਦਾ ਸੀ। ਤਾਂ ਹੁਣ ਇੱਥੇ ਇੱਕ ਅਜੀਬ ਇਤਫਾਕ ਆ ਕਿ ਉਹ ਅਸ਼ਰਫ, ਇੱਕ ਬਿਲਕੁਲ ਸਧਾਰਨ ਔਰਤ ਜਿਹਨੇ ਮਹਿਮੂਦ ਕਾਲੀਆ ਦੇ ਨਾਲ ਵਿਆਹ ਕਰਵਾਇਆ ਇਸ ਕਰਕੇ ਕਿ ਉਹ ਇੱਕ ਨਾਰਮਲ ਇਨਸਾਨ ਆ, ਇੱਕ ਨਾਰਮਲ ਬਿਜ਼ਨਸਮੈਨ ਆ ਤੇ ਉਹਦਾ ਕਿਸੇ ਵੀ ਤਰ੍ਹਾਂ ਦਾ ਜੁਰਮ ਦੀ ਦੁਨੀਆ ਦੇ ਨਾਲ ਕੋਈ ਵੀ ਲੈਣਾ ਦੇਣਾ ਨਹੀਂ, ਉਹੀ ਅਸ਼ਰਫ ਆਪਣੇ ਪਤੀ ਦੀ ਮੌਤ ਤੋਂ ਬਾਅਦ ਖੁਦ ਉਹੀ ਰਸਤਾ ਅਖਤਿਆਰ ਕਰ ਲੈਂਦੀ ਆ ਆਪਣੇ ਪਤੀ ਦੀ ਮੌਤ ਦਾ ਬਦਲਾ ਲੈਣ ਦੇ ਲਈ। ਤੇ ਬਦਲਾ ਕਿਹਦੇ ਤੋਂ ਲਿਆ ਜਾਊਗਾ? ਇੰਡੀਆ ਦੇ ਸਭ ਤੋਂ ਵੱਡੇ ਅੰਡਰਵਰਲਡ ਡੌਨ ਦਾਊਦ ਇਬਰਾਹੀਮ ਤੋਂ। ਪਰ ਹੁਣ ਤੁਸੀਂ ਇਸ ਤਰ੍ਹਾਂ ਨਹੀਂ ਕਰ ਸਕਦੇ ਕਿ ਤੁਸੀਂ ਇੱਕ ਨਾਰਮਲ ਜੇ ਹਾਊਸ ਵਾਈਫ ਹੋ ਤੇ ਇੱਕ ਦਿਨ ਤੁਹਾਡੇ ਪਤੀ ਦਾ ਕਤਲ ਹੋ ਗਿਆ ਤੇ ਤੁਸੀਂ ਘਰੋਂ ਉੱਠ ਕੇ ਦਾਊਦ ਇਬਰਾਹੀਮ ਤੋਂ ਬਦਲਾ ਲੈਣ ਦੇ ਲਈ ਤੁਰ ਪਓਗੇ। ਤੁਹਾਨੂੰ ਸਭ ਤੋਂ ਪਹਿਲਾਂ ਉਸ ਤਰ੍ਹਾਂ ਦੇ ਲੋਕ ਚਾਹੀਦੇ ਆ, ਉਸ ਤਰ੍ਹਾਂ ਦਾ ਨੈਟਵਰਕ ਚਾਹੀਦਾ ਵਾ, ਉਸ ਤਰ੍ਹਾਂ ਦੇ ਹਥਿਆਰ ਚਾਹੀਦੇ ਆ। ਤਾਂ ਹੁਣ ਅਸ਼ਰਫ ਇੱਥੇ ਆ ਕੇ ਸਹੁੰ ਖਾ ਲੈਂਦੀ ਆ ਕਿ ਮੈਂ ਆਪਣੇ ਪਤੀ ਦੀ ਮੌਤ ਦਾ ਬਦਲਾ ਦਾਊਦ ਇਬਰਾਹੀਮ ਤੋਂ ਜ਼ਰੂਰ ਲਵਾਂਗੀ। ਸਭ ਤੋਂ ਪਹਿਲੀ ਚੀਜ਼ ਉਹ ਕੀ ਕਰਦੀ ਆ? ਉਹ ਆਪਣਾ ਨਾਮ ਬਦਲ ਲੈਂਦੀ ਆ ਤਾਂ ਕਿ ਉਹਦੀ ਪਛਾਣ ਨੂੰ ਕੋਈ ਵੀ ਫੜ ਨਾ ਸਕੇ, ਕਿਉਂਕਿ ਉਹਨੂੰ ਚੰਗੀ ਤਰ੍ਹਾਂ ਪਤਾ ਵਾ ਕਿ ਦਾਊਦ ਦਾ ਜਿਹੜਾ ਨੈਟਵਰਕ ਆ ਉਹ ਕਿੰਨਾ ਸਟਰੋਂਗ ਆ। ਤਾਂ ਹੁਣ ਅਸ਼ਰਫ ਆਪਣਾ ਨਾਮ ਬਦਲ ਕੇ ਕਰ ਲੈਂਦੀ ਆ ਸਪਨਾ। ਇਸ ਤੋਂ ਬਾਅਦ ਉਹ ਇਸ ਤਰ੍ਹਾਂ ਦੇ ਲੋਕਾਂ ਨੂੰ ਮਿਲਣਾ ਸ਼ੁਰੂ ਕਰਦੀ ਆ ਜਿਹੜੇ ਕਿ ਦਾਊਦ ਇਬਰਾਹੀਮ ਦੇ ਬਿਲਕੁਲ ਕੱਟੜ ਵਿਰੋਧੀ ਨੇ ਤੇ ਉਹ ਵੀ ਅਸ਼ਰਫ ਦੀ ਤਰ੍ਹਾਂ ਹੀ ਦਾਊਦ ਦਾ ਡਾਊਨਫਾਲ ਦੇਖਣਾ ਚਾਹੁੰਦੇ ਆ। ਤੇ ਇਹਨਾਂ ਦੇ ਵਿੱਚ ਉਸ ਟਾਈਮ ਦੇ ਉੱਪਰ ਜੇ ਬੰਬੇ ਦੇ ਵਿੱਚ ਸਭ ਤੋਂ ਟੌਪ ਦੀ ਲਿਸਟ ਦੇ ਉੱਪਰ ਕੋਈ ਨਾਮ ਸੀਗਾ ਤਾਂ ਉਹ ਨਾਮ ਸੀਗਾ ਹੁਸੈਨ ਉਸਤਰਾ ਦਾ।
ਹੁਸੈਨ ਉਸਤਰਾ ਦਾਊਦ ਇਬਰਾਹੀਮ ਦਾ ਇੱਕ ਕੱਟੜ ਵਿਰੋਧੀ ਸੀ। ਸਪਨਾ ਬਣੀ ਹੋਈ ਅਸ਼ਰਫ ਹੁਸੈਨ ਉਸਤਰਾ ਨੂੰ ਮਿਲਦੀ ਆ, ਹੌਲੀ-ਹੌਲੀ ਕਰਕੇ ਇਸ ਕੰਮ ਦੀਆਂ ਬਰੀਕੀਆਂ ਨੂੰ ਜਾਣਦੀ ਆ, ਇਸ ਤਰ੍ਹਾਂ ਦੇ ਲੋਕਾਂ ਨੂੰ ਜਾਣਦੀ ਆ, ਆਪਣਾ ਇੱਕ ਨੈਟਵਰਕ ਬਣਾਉਂਦੀ ਆ। ਪਰ ਹੁਣ ਇਹ ਲੜਾਈ ਇੱਥੇ ਤੁਹਾਨੂੰ ਬਿਲਕੁਲ ਹੀ ਇੱਕ ਪਾਸੜ ਲੱਗੂਗੀ। ਕਿੱਥੇ ਇੱਕ ਪਾਸੇ ਹੈਗਾ ਦਾਊਦ ਇਬਰਾਹੀਮ, ਪਿਛਲੇ ਕਿੰਨੇ ਟਾਈਮ ਤੋਂ ਪੂਰੇ ਬੰਬੇ ਦੇ ਉੱਪਰ ਰਾਜ ਕਰਨ ਵਾਲਾ, ਜਿਹਦੇ ਕੋਲੇ ਪਤਾ ਹੀ ਨਹੀਂ ਕਿੰਨੇ ਕੁ ਸ਼ੂਟਰ ਨੇ, ਕਿੰਨਾ ਵੱਡਾ ਉਹਦਾ ਨੈਟਵਰਕ ਆ ਤੇ ਪਤਾ ਹੀ ਨਹੀਂ ਕਿੰਨੇ ਕੁ ਉਹਦੇ ਕੋਲੇ ਪੈਸੇ ਨੇ। ਤਾਂ ਇਸੇ ਕਰਕੇ ਹੁਣ ਅਸ਼ਰਫ ਇਹ ਲੜਾਈ ਨੂੰ ਸਿੱਧਾ ਸਿੱਧਾ ਨਹੀਂ ਲੜਦੀ, ਉਹ ਦਾਊਦ ਇਬਰਾਹੀਮ ਨੂੰ ਬਲੀਡ ਕਰਨਾ ਸ਼ੁਰੂ ਕਰਦੀ ਆ। ਉਹ ਆਪਣਾ ਇੱਕ ਜਸੂਸਾਂ ਦਾ ਇਸ ਤਰ੍ਹਾਂ ਦਾ ਨੈਟਵਰਕ ਬਣਾਉਂਦੀ ਆ ਜਿਹੜੇ ਕਿ ਦਾਊਦ ਇਬਰਾਹੀਮ ਦੀਆਂ ਕੰਮਾਂ ਦੀਆਂ ਅੰਦਰਲੀਆਂ ਗਤੀਵਿਧੀਆਂ ਨੂੰ, ਜੋ ਵੀ ਉਹਦੇ ਆਪਰੇਸ਼ਨ ਹੋ ਰਹੇ ਆ, ਜੋ ਵੀ ਉਹ ਸਮਗਲਿੰਗ ਕਰ ਰਹੇ ਆ, ਜਿਹੜੇ ਜਿਹੜੇ ਵੀ ਉਹਦੇ ਸਮਾਨ ਜਹਾਜ਼ਾਂ ਦੇ ਉੱਪਰ ਆ ਰਹੇ ਆ, ਉਹਨਾਂ ਸਾਰਿਆਂ ਦੀ ਇਹ ਸਾਰੇ ਜਾਣੇ ਪਤਾ ਲਵਾਉਂਦੇ ਆ ਤੇ ਉਸ ਤੋਂ ਬਾਅਦ ਇਹ ਸਾਰੀਆਂ ਦੀਆਂ ਸਾਰੀਆਂ ਰਿਪੋਰਟਸ ਪੁਲਿਸ ਵਾਲਿਆਂ ਨੂੰ ਲੀਕ ਕਰਦੇ ਆ। ਕਿਉਂਕਿ ਹੁਣ ਇੱਕ ਇਹ ਟਾਈਮ ਆ ਗਿਆ ਸੀ ਜਦੋਂ ਪੁਲਿਸ ਵਾਲਿਆਂ ਦਾ ਪਲੜਾ ਜਿਹੜਾ ਵਾ ਹੌਲੀ-ਹੌਲੀ ਕਰਕੇ ਅੰਡਰਵਰਲਡ ਦੇ ਉੱਪਰ ਭਾਰੀ ਹੋਣਾ ਸ਼ੁਰੂ ਹੁੰਦਾ ਵਾ, ਤੇ ਸਪਨਾ ਬਣੀ ਹੋਈ ਅਸ਼ਰਫ ਬਿਨਾਂ ਇੱਕ ਵੀ ਗੋਲੀ ਚਲਾਏ, ਬਿਨਾਂ ਹਥਿਆਰ ਦਾ ਇਸਤੇਮਾਲ ਕਰੇ ਦਾਊਦ ਇਬਰਾਹੀਮ ਨੂੰ ਆਉਣ ਵਾਲੇ ਅਗਲੇ ਸਾਲਾਂ ਦੇ ਵਿੱਚ ਬਹੁਤ ਵੱਡੇ ਵੱਡੇ ਨੁਕਸਾਨ ਕਰਨੇ ਸ਼ੁਰੂ ਕਰਦੀ ਆ। ਦਾਊਦ ਨੂੰ ਵੀ ਇੱਕ ਦਿਨ ਇਹ ਪਤਾ ਲੱਗ ਗਿਆ ਕਿ ਬੰਬੇ ਦੇ ਵਿੱਚ ਉਹਦਾ ਨਵਾਂ ਦੁਸ਼ਮਣ ਕੌਣ ਆ ਤੇ ਉਹਦੀ ਹਿਸਟਰੀ ਕੀ ਆ। ਤਾਂ ਹੁਣ ਤੋਂ ਸਪਨਾ ਇੱਕ ਟਾਰਗੇਟਡ ਵੂਮਨ ਸੀ। ਉਹਨੂੰ ਪਤਾ ਸੀ ਕਿ ਉਹਦੀ ਆਪਣੀ ਗੇਮ ਕਿਸੇ ਵੀ ਦਿਨ ਹੋ ਸਕਦੀ ਆ ਤੇ ਉਹਦਾ ਖੁਦ ਦਾ ਹਸ਼ਰ ਵੀ ਉਹਦੇ ਆਪਣੇ ਪਤੀ ਦੀ ਤਰ੍ਹਾਂ ਦਾ ਹੋ ਸਕਦਾ। ਹੁਣ ਤੱਕ ਜਿਸ ਵੀ ਤਰ੍ਹਾਂ ਦਾ ਨੁਕਸਾਨ ਉਹਨੇ ਦਾਊਦ ਦਾ ਕਰਨਾ ਸੀ ਉਹ ਉਸ ਤਰ੍ਹਾਂ ਕਰ ਲਿਆ, ਬਟ ਹੁਣ ਤੋਂ ਗੇਮ ਬਿਲਕੁਲ ਬਦਲਣ ਵਾਲੀ ਆ। ਅਸ਼ਰਫ ਨੂੰ ਹੁਣ ਪੈਸਾ ਵੀ ਚਾਹੀਦਾ, ਹਥਿਆਰ ਵੀ ਚਾਹੀਦੇ ਆ ਤੇ ਆਪਣੇ ਨਾਲ ਹਥਿਆਰਬੰਦ ਲੋਕਾਂ ਦੀ ਇੱਕ ਫੌਜ ਵੀ ਚਾਹੀਦੀ ਆ। ਪਰ ਇਹਦੇ ਲਈ ਉਹਨੂੰ ਕਿਸੇ ਤਾਕਤਵਰ ਇਨਸਾਨ ਦਾ ਸਹਾਰਾ ਲੈਣਾ ਪੈਣਾ ਤੇ ਉਸ ਟਾਈਮ ਦੇ ਉੱਪਰ ਬੰਬੇ ਦੇ ਉੱਪਰ ਸਿਰਫ ਦੋ ਹੀ ਤਰ੍ਹਾਂ ਦੇ ਇਨਸਾਨ ਤਾਕਤਵਰ ਸੀ, ਜਾਂ ਤਾਂ ਬੰਬੇ ਪੁਲਿਸ ਵਾਲੇ ਤੇ ਜਾਂ ਫਿਰ ਅੰਡਰਵਰਲਡ ਦਾ ਆਪਣਾ ਕੋਈ ਬੰਦਾ। ਪਰ ਕਿਸੇ ਵੀ ਅੰਡਰਵਰਲਡ ਦੇ ਬੰਦੇ ਦੇ ਨਾਲ ਦੁਬਾਰਾ ਤੋਂ ਵਿਆਹ ਕਰਵਾਉਣਾ ਤੇ ਉਹਦਾ ਜਿਹੜਾ ਹਸ਼ਰ ਹੋਣਾ ਵਾ ਉਹ ਅਸ਼ਰਫ ਨੂੰ ਪਹਿਲਾਂ ਹੀ ਪਤਾ ਵਾ। ਉਹਨੂੰ ਪਤਾ ਕਿ ਇਹਨਾਂ ਲੋਕਾਂ ਦੀ ਜਿਹੜੀ ਜ਼ਿੰਦਗੀ ਆ ਉਹ ਕੋਈ ਬਹੁਤ ਜ਼ਿਆਦਾ ਲੰਬੀ ਨਹੀਂ, ਇਸੇ ਕਰਕੇ ਉਹ ਚੁਣਦੀ ਆ ਦੂਸਰਾ ਰਾਹ, ਮਤਲਬ ਕਿ ਬੰਬੇ ਦੇ ਇੱਕ ਪੁਲਿਸ ਵਾਲੇ ਦੇ ਨਾਲ ਵਿਆਹ ਕਰਵਾਉਣਾ, ਤੇ ਇਹ ਇਨਸਾਨ ਬਣਦਾ ਵਾ ਹਿਸਾਰ ਸ਼ੇਖ। ਤਾਂ ਹੁਣ ਇੱਕ ਬਿਲਕੁਲ ਅਜੀਬ ਜ਼ਿੰਦਗੀ ਜਿਉ ਰਹੀ ਆ ਅਸ਼ਰਫ। ਇੱਕ ਪਾਸੇ ਉਹ ਇੱਕ ਪੁਲਿਸ ਵਾਲੇ ਦੀ ਪਤਨੀ ਆ, ਪਰ ਦੂਸਰੇ ਪਾਸੇ ਅੰਦਰ ਖਾਤੇ ਉਹਦਾ ਆਪਣਾ ਇੱਕ ਖੁਦ ਦਾ ਗੈਂਗਸਟਰਸ ਦਾ ਨੈਟਵਰਕ ਆ। ਜਿਸ ਤਰ੍ਹਾਂ ਦੀ ਜ਼ਿੰਦਗੀ ਦਾ ਬਦਲਾ ਉਹ ਦਾਊਦ ਤੋਂ ਲੈਣਾ ਚਾਹੁੰਦੀ ਆ, ਉਹ ਹੌਲੀ-ਹੌਲੀ ਕਰਕੇ ਸਮੇਂ ਦੇ ਨਾਲ ਉਹ ਖੁਦ ਵੀ ਉਸੇ ਤਰ੍ਹਾਂ ਦੀ ਬਣ ਜਾਂਦੀ ਆ। ਉਹਦਾ ਖੁਦ ਦਾ ਆਪਣਾ ਇੱਕ ਨੈਟਵਰਕ ਆ, ਉਹਦੇ ਆਪਣੇ ਕੋਲੇ ਹੁਣ ਬਹੁਤ ਸਾਰੇ ਹਥਿਆਰਬੰਦ ਲੜਾਕੇ ਨੇ ਤੇ ਇਹ ਸਾਰੇ ਦੇ ਸਾਰੇ ਉਹਨੂੰ ਸਪਨਾ ਦੀਦੀ ਕਹਿੰਦੇ ਆ। ਫਾਈਨਲੀ ਇੱਕ ਦਿਨ ਇਸ ਤਰ੍ਹਾਂ ਦਾ ਆਉਂਦਾ ਕਿ ਜਿਸ ਦਿਨ ਅਸ਼ਰਫ ਨੂੰ ਇਹ ਲੱਗਦਾ ਕਿ ਹੁਣ ਦਾਊਦ ਤੋਂ ਸਿੱਧਾ ਬਦਲਾ ਲੈਣ ਦਾ ਟਾਈਮ ਆ ਗਿਆ, ਹੁਣ ਕੋਈ ਲੋੜ ਨਹੀਂ ਹੈਗੀ ਪੁਲਿਸ ਵਾਲਿਆਂ ਨੂੰ ਉਹਦੀ ਸੂਹ ਦੇਣ ਦੀ ਤੇ ਉਹਨੂੰ ਆਰਥਿਕ ਤੌਰ ਦੇ ਉੱਪਰ ਬਲੀਡ ਕਰਨ ਦੀ। ਆਪਾਂ ਸਾਰਿਆਂ ਨੇ ਬਹੁਤ ਸਾਰੀਆਂ YouTube ਦੇ ਉੱਪਰ, T V ਦੇ ਉੱਪਰ ਫੁਟੇਜਸ ਦੇਖੀਆਂ ਨੇ ਜਿੱਥੇ ਸ਼ਾਰਜਾ ਦੇ ਵਿੱਚ ਹੋਣ ਵਾਲੇ ਕ੍ਰਿਕਟ ਮੈਚਾਂ ਦੇ ਵਿੱਚ ਦਾਊਦ ਇਬਰਾਹੀਮ ਅਕਸਰ ਬੈਠਾ ਹੋਇਆ ਦਿਖਾਈ ਦਿੰਦਾ। ਦਾਊਦ ਇਬਰਾਹੀਮ ਨੂੰ ਕ੍ਰਿਕਟ ਦੇ ਵਿੱਚ ਤੇ ਬਾਲੀਵੁੱਡ ਦੀਆਂ ਫਿਲਮਾਂ 'ਚ ਬਹੁਤ ਹੀ ਜ਼ਿਆਦਾ ਇੰਟਰਸਟ ਹੁੰਦਾ।
ਤੇ ਇਹੀ ਇੱਕ ਟਾਈਮ ਹੁੰਦਾ ਜਦੋਂ ਦਾਊਦ ਇਬਰਾਹਿਮ ਨੂੰ ਟਾਰਗੇਟ ਕੀਤਾ ਜਾ ਸਕਦਾ। ਸਿਰਫ ਇਹੀ ਉਹ ਟਾਈਮ ਹੁੰਦਾ ਜਦੋਂ ਉਹ ਪਬਲਿਕਲੀ ਲੋਕਾਂ ਦੇ ਸਾਹਮਣੇ ਹੁੰਦਾ, ਤੇ ਅਸ਼ਰਫ ਆਪਣਾ ਬਦਲਾ ਲੈਣ ਦੇ ਲਈ ਇਸੇ ਹੀ ਇੱਕ ਟਾਈਮ ਨੂੰ ਚੁਣਦੀ ਆ। ਹੁਣ ਸਾਲ ਆ ਉੱਨੀ ਸੌ ਛਿਆਸੀ ਦਾ ਤੇ ਅਸ਼ਰਫ ਨੂੰ ਇਹ ਸੂਹ ਮਿਲਦੀ ਆ ਕਿ ਸ਼ਾਰਜਾ ਦੇ ਵਿੱਚ ਕੋਈ ਕ੍ਰਿਕਟ ਮੈਚ ਹੋ ਰਿਹਾ ਵਾ ਤੇ ਉੱਥੇ ਦਾਊਦ ਇਬਰਾਹਿਮ ਖੁਦ ਪਹੁੰਚਣ ਵਾਲਾ ਵਾ। ਤੇ ਸ਼ਾਰਜਾ ਦੇ ਇਸ ਕ੍ਰਿਕਟ ਸਟੇਡੀਅਮ ਦੇ ਅੰਦਰ ਜਿਹੜੀਆਂ ਵੀ ਆਈ ਪੀ ਸੀਟਾਂ ਨੇ, ਉਹ ਆਲਰੇਡੀ ਬੁੱਕ ਹੋ ਜਾਂਦੀਆਂ ਨੇ ਪਹਿਲਾਂ ਹੀ ਦਾਊਦ ਦੇ ਲਈ ਤੇ ਉਹਦੇ ਆਪਣੇ ਕੁਝ ਖਾਸ ਗੁਰਗਿਆਂ ਦੇ ਲਈ। ਪਰ ਅਸ਼ਰਫ ਦੇ ਲਈ ਇੱਥੇ ਇੱਕ ਬਹੁਤ ਵੱਡੀ ਪ੍ਰੋਬਲਮ ਆ। ਪ੍ਰੋਬਲਮ ਇਹ ਹੈਗੀ ਆ ਕਿ ਸਟੇਡੀਅਮ ਦੇ ਅੰਦਰ ਤੁਸੀਂ ਹਥਿਆਰ ਲੈ ਕੇ ਨਹੀਂ ਜਾ ਸਕਦੇ। ਪਰ ਇੰਨੀ ਕੁ ਡੈਸਪਰੇਟ ਹੁੰਦੀ ਆ ਅਸ਼ਰਫ ਆਪਣੇ ਪਤੀ ਦਾ ਬਦਲਾ ਲੈਣ ਦੇ ਲਈ ਕਿ ਉਹਨੇ ਇਹ ਪਲਾਨ ਬਣਾਇਆ ਕਿ ਦਾਊਦ ਦੇ ਬਿਲਕੁਲ ਮਗਰਲੀਆਂ ਸੀਟਾਂ ਨੂੰ ਬੁੱਕ ਕੀਤਾ ਜਾਊਗਾ ਤੇ ਕੱਚ ਦੀਆਂ ਬੋਤਲਾਂ ਨੂੰ ਤੋੜ ਕੇ ਦਾਊਦ ਦੇ ਉੱਪਰ ਹਮਲਾ ਕੀਤਾ ਜਾਊਗਾ। ਅਗਲੇ ਬਹੁਤ ਸਾਰੇ ਹਫ਼ਤਿਆਂ ਤੱਕ ਇਸ ਪੂਰੇ ਏਰੀਏ ਦੀ ਰੇਕੀ ਕੀਤੀ ਜਾਂਦੀ ਆ, ਦਾਊਦ ਦੀਆਂ ਸਰਗਰਮੀਆਂ ਨੂੰ ਪਤਾ ਕੀਤਾ ਜਾਂਦਾ। ਪਰ ਇਸ ਚੱਕਰ ਦੇ ਵਿੱਚ ਹੋ ਕੀ ਜਾਂਦਾ, ਕਿਉਂਕਿ ਦਾਊਦ ਦਾ ਆਪਣਾ ਵੀ ਇੱਕ ਨੈਟਵਰਕ ਹੁੰਦਾ ਜਿਹੜਾ ਹਮੇਸ਼ਾ ਐਕਟਿਵ ਰਹਿੰਦਾ। ਇਸ ਤੋਂ ਪਹਿਲਾਂ ਕਿ ਅਸ਼ਰਫ ਦਾਊਦ ਤੱਕ ਪਹੁੰਚੇ, ਦਾਊਦ ਨੂੰ ਅਸ਼ਰਫ ਦੀਆਂ ਗਤੀਵਿਧੀਆਂ ਦੇ ਬਾਰੇ 'ਚ ਪਤਾ ਲੱਗ ਜਾਂਦਾ। ਉਹਦਾ ਪੂਰਾ ਦਾ ਪੂਰਾ ਪਲਾਨ ਉਹਨੂੰ ਆਪਣੇ ਜਸੂਸਾਂ ਦੇ ਥਰੂ ਕਲੀਅਰ ਹੋ ਜਾਂਦਾ। ਉਹਨੂੰ ਕਲੀਅਰ ਪਤਾ ਲੱਗਦਾ ਕਿ ਕਿਸ ਦਿਨ ਤੇ ਕਿਹੜੇ ਮੈਚ ਦੇ ਵਿੱਚ ਅਸ਼ਰਫ ਆਪਣੇ ਕੁਝ ਸਾਥੀਆਂ ਦੇ ਨਾਲ ਸਟੇਡੀਅਮ ਦੇ ਅੰਦਰ ਆ ਕੇ ਦਾਊਦ ਦੇ ਉੱਪਰ ਹਮਲਾ ਕਰਨਾ ਚਾਹੁੰਦੀ ਆ। ਤਾਂ ਇਸੇ ਪੁਆਇੰਟ ਤੋਂ ਕਹਾਣੀ ਬਿਲਕੁਲ ਉਲਟ ਜਾਂਦੀ ਆ, ਬਦਲ ਜਾਂਦੀ ਆ। ਸ਼ਿਕਾਰੀ ਹੁਣ ਖੁਦ ਹੀ ਸ਼ਿਕਾਰ ਬਣ ਗਿਆ। ਤਾਂ ਇੱਥੋਂ ਤੁਹਾਨੂੰ ਇੰਨੀ ਚੀਜ਼ ਕਲੀਅਰ ਹੋ ਗਈ ਹੋਊਗੀ ਕਿ ਉਸ ਦਿਨ ਦਾ ਅਸ਼ਰਫ ਦਾ ਦਾਊਦ ਨੂੰ ਮਾਰਨ ਦਾ ਪਲਾਨ ਪੂਰੀ ਤਰ੍ਹਾਂ ਦੇ ਨਾਲ ਖਰਾਬ ਹੋ ਜਾਂਦਾ ਵਾ। ਪਰ ਹੁਣ ਤੋਂ ਖੁਦ ਅਸ਼ਰਫ ਦਾਊਦ ਦੀਆਂ ਨਿਗਾਹ ਦੇ ਵਿੱਚ ਆ ਗਈ ਤੇ ਹੁਣ ਉਹਨੂੰ ਆਪਣੀ ਜਾਨ ਦੇ ਲਾਲੇ ਪੈ ਜਾਂਦੇ ਆ। ਦਾਊਦ ਦੇ ਕੁਝ ਗੁਰਗੇ, ਕਿਉਂਕਿ ਇੱਥੇ ਕਤਲ ਇੱਕ ਔਰਤ ਦਾ ਹੋਣਾ ਸੀ, ਇਸ ਕੰਮ ਨੂੰ ਕਰਨ ਦੀ ਜ਼ਿੰਮੇਵਾਰੀ ਕੌਣ ਲੈਂਦਾ ਵਾ ਤੇ ਬਹੁਤ ਹੀ ਖੁਸ਼ੀ ਦੇ ਨਾਲ ਲੈਂਦਾ ਵਾ? ਛੋਟਾ ਸ਼ਕੀਲ। ਤੁਹਾਨੂੰ ਯਾਦ ਹੋਊਗਾ, ਮੈਂ ਤੁਹਾਨੂੰ ਕਹਾਣੀ ਦੇ ਬਿਲਕੁਲ ਸਟਾਰਟਿੰਗ ਦੇ ਵਿੱਚ ਕਿਹਾ ਸੀ ਕਿ ਮਹਿਮੂਦ ਕਾਲੀਆ ਤੇ ਛੋਟਾ ਸ਼ਕੀਲ ਦਾ ਆਪਸ ਦੇ ਵਿੱਚ ਕੀ ਰਿਲੇਸ਼ਨ ਰਿਹਾ ਵਾ। ਤਾਂ ਹੁਣ ਛੋਟਾ ਸ਼ਕੀਲ ਨੂੰ ਆਪਣੀ ਮਹਿਮੂਦ ਕਾਲੀਆ ਤੋਂ ਹੋਈ ਬੇਇੱਜ਼ਤੀ ਦਾ ਬਦਲਾ ਲੈਣ ਦਾ ਮੌਕਾ ਮਿਲ ਰਿਹਾ ਵਾ, ਚਾਹੇ ਉਹ ਬਦਲਾ ਕਿਸੇ ਇੱਕ ਔਰਤ ਦੇ ਕਤਲ ਕਰਕੇ ਮਿਲੇ। ਤਾਂ ਛੋਟਾ ਸ਼ਕੀਲ ਅਸ਼ਰਫ ਨੂੰ ਮਾਰਨ ਦੀ ਜ਼ਿੰਮੇਵਾਰੀ ਲੈਂਦਾ, ਪਰ ਛੋਟਾ ਸ਼ਕੀਲ ਦੇ ਲਈ ਵੀ ਇੱਕ ਪ੍ਰੋਬਲਮ ਸਟਾਰਟਿੰਗ ਦੇ ਵਿੱਚ ਆਉਂਦੀ ਆ। ਪ੍ਰੋਬਲਮ ਇਹ ਆ, ਬੰਬੇ ਦੇ ਵਿੱਚ ਆਪਣੇ ਕਈ ਸ਼ੂਟਰਾਂ ਨੂੰ ਜਦੋਂ ਉਹ ਅਸ਼ਰਫ ਨੂੰ ਮਾਰਨ ਦੀ ਗੱਲ ਕਰਦਾ ਤਾਂ ਉਹ ਇੱਕ ਔਰਤ ਦਾ ਕਤਲ ਕਰਨ ਤੋਂ ਸਾਫ਼ ਮਨਾ ਕਰ ਦਿੰਦੇ ਆ। ਫਾਈਨਲੀ ਇਹ ਜ਼ਿੰਮੇਵਾਰੀ ਆਉਂਦੀ ਆ ਅਜਾਜ਼ ਪਠਾਨ ਨਾਮ ਦੇ ਇੱਕ ਸ਼ੂਟਰ ਦੇ ਉੱਪਰ, ਜਿਹਨੂੰ ਕਿ ਕਿਸੇ ਨੂੰ ਵੀ ਮਾਰਨ ਦੇ ਵਿੱਚ, ਚਾਹੇ ਉਹ ਔਰਤ ਹੋਵੇ ਜਾਂ ਕੋਈ ਵੀ ਹੋਰ ਹੋਵੇ, ਕੋਈ ਵੀ ਪ੍ਰੋਬਲਮ ਨਹੀਂ ਹੁੰਦੀ। ਇਹ ਉਹੀ ਅਜਾਜ਼ ਪਠਾਨ ਆ ਜਿਹਦਾ ਨਾਮ ਬਾਅਦ ਦੇ ਵਿੱਚ ਬੰਬੇ ਦੇ ਵਿੱਚ ਹੋਏ ਸੀਰੀਅਲ ਬੰਬ ਬਲਾਸਟ ਦੇ ਵਿੱਚ ਵੀ ਆਉਂਦਾ ਵਾ। ਤੇ ਹੁਣ ਗੱਲ ਆਉਂਦੀ ਆ ਸਾਲ ਉੱਨੀ ਸੌ ਉਣਾਨਵੇਂ ਦੀ। ਅਜਾਜ਼ ਪਠਾਨ ਅਸ਼ਰਫ ਦੇ ਘਰ ਦੀ ਰੇਕੀ ਕਰਦਾ ਤੇ ਉਹ ਇਹ ਦੇਖਦਾ ਕਿ ਕਿਸ ਟਾਈਮ ਦੇ ਉੱਪਰ ਜਾਂ ਕਿਹੜੇ ਦਿਨ ਅਸ਼ਰਫ ਦੇ ਘਰ ਦੇ ਵਿੱਚ ਲੋਕ ਬਾਕੀ ਦੇ ਨਹੀਂ ਹੁੰਦੇ, ਉਹਦੇ ਬਾਡੀਗਾਰਡ ਨਹੀਂ ਹੁੰਦੇ। ਤਾਂ ਬਿਲਕੁਲ ਇਹੀ ਇੱਕ ਦਿਨ ਚੁਣ ਕੇ ਅਜਾਜ਼ ਪਠਾਨ ਆਪਣੇ ਨਾਲ ਕਾਫੀ ਸਾਰੇ ਹੋਰ ਲੋਕਾਂ ਨੂੰ ਲੈ ਕੇ ਉਸ ਦਿਨ ਘਰੇ ਦਾਖਲ ਹੁੰਦਾ ਜਿਸ ਦਿਨ ਅਸ਼ਰਫ ਘਰੇ ਇਕੱਲੀ ਹੁੰਦੀ ਆ, ਤੇ ਚਾਕੂਆਂ ਦੇ ਨਾਲ ਗੋਦ-ਗੋਦ ਕੇ ਅਜਾਜ਼ ਤੇ ਉਹਦੇ ਬਾਕੀ ਦੇ ਗੁਰਗੇ ਅਸ਼ਰਫ ਦਾ ਕਤਲ ਕਰ ਦਿੰਦੇ ਆ। ਅਸ਼ਰਫ ਦੇ ਸਰੀਰ ਦੇ ਉੱਪਰ ਬਾਈ ਤੋਂ ਜ਼ਿਆਦਾ ਚਾਕੂਆਂ ਦੇ ਵਾਰ ਕੀਤੇ ਗਏ ਤੇ ਇਸ ਤਰ੍ਹਾਂ ਦੇ ਨਾਲ ਇੱਕ ਇਸ ਤਰ੍ਹਾਂ ਦੀ ਜ਼ਿੰਦਗੀ ਦਾ ਅੰਤ ਹੋ ਜਾਂਦਾ, ਉਹ ਜ਼ਿੰਦਗੀ ਜਿਹਨੇ ਇੱਕ ਬਾਕੀ ਲੜਕੀਆਂ ਦੀ ਤਰ੍ਹਾਂ ਸ਼ਾਂਤਮਈ ਜ਼ਿੰਦਗੀ ਜਿਉਣ ਦਾ ਸੁਪਨਾ ਦੇਖਿਆ ਸੀ ਆਪਣੇ ਘਰ ਵਾਲੇ ਦੇ ਨਾਲ, ਜਿਹਨੂੰ ਕਿ ਜ਼ਬਰਦਸਤੀ ਆਪਣੇ ਪਤੀ ਦੀ ਮੌਤ ਦਾ ਬਦਲਾ ਲੈਣ ਦੇ ਲਈ ਹੀ ਇਸ ਦੁਨੀਆ ਦੇ ਵਿੱਚ ਆਉਣਾ ਪਿਆ, ਜਿਸ ਦੁਨੀਆ ਦੇ ਵਿੱਚ ਜਾਣ ਤੋਂ ਆਪਣੇ ਪਤੀ ਨੂੰ ਵੀ ਰੋਕਦੀ ਰਹੀ ਸੀ। ਤਾਂ ਇਹ ਸੀਗੀ ਕਹਾਣੀ ਅਸ਼ਰਫ ਦੀ, ਤੇ ਜਿਹਦੇ ਕਰਕੇ ਦਾਊਦ ਇਬਰਾਹੀਮ ਇੱਕ ਵਾਰ ਆਪਣੀ ਮੌਤ ਦੇ ਬਿਲਕੁਲ ਹੀ ਨੇੜੇ ਆ ਗਿਆ ਸੀ। ਤਾਂ ਅਸ਼ਰਫ ਦੀ ਜ਼ਿੰਦਗੀ ਦੇ ਤਰ੍ਹਾਂ ਹੀ ਇਹ ਕਹਾਣੀ ਤੇ ਇਹ ਵੀਡੀਓ ਵੀ ਇੱਥੇ ਹੀ ਖਤਮ ਹੁੰਦਾ ਜੀ।